ਜਿਨ੍ਹਾਂ ਦਾ ਟਰੈਕਟਰ ਦੌੜ ਜਾਂਦਾ ਨਾ, ਉਹ ਨਾਲ ਦੀ ਨਾਲ ਆਪਣਾ ਬਾਹਰ ਲੈ ਜਾਇਆ ਕਰੋ। ਬਿਨਾਂ ਕੰਮ ਤੋਂ ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਹੀਂ ਆਵੇਗਾ, ਇਹ ਨੋਟ ਕੀਤਾ ਜਾਵੇ। ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਆ। ਸਰਬ ਸਾਂਝਾ ਕਹਿੰਦੇ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਪਿੰਡ ਦਾ ਕਹਿੰਦੇ ਸਾਂਝਾ ਇਹ ਟਰਾਲੀ ਖਿੱਚ ਮੁਕਾਬਲਾ ਜਿਹੜਾ ਕਰਵਾਇਆ ਜਾ ਰਿਹਾ ਹੈ, ਸਰਬ ਸਾਂਝਾ ਟੂਰਨਾਮੈਂਟ ਆ। ਸਾਰੇ ਵੀਰਾਂ ਦਾ ਵੱਡਾ ਧੰਨਵਾਦ ਆ।
ਹੈਲੋ ਲੱਕੀ ਜੀ, ਬੈਠੋ ਜੀ, ਕਹਿੰਦਾ ਸੀਟ ਦੇ ਉੱਤੇ ਬੈਠੋ ਲੱਕੀ ਬਾਈ, ਖਿੱਚੋ ਕਰਾਂ ਟਰੈਕਟਰ। ਲੱਕੀ ਵੀਰਾ ਜੀ ਬੈਠੋ ਬੈਠੋ। ਸਾਡੇ
ਆ ਬਈ ਆ ਲੱਕੀ ਵੀਰੇ ਆ, ਜਲਦੀ ਆ ਜਾ ਭਰਾਵਾ।
YouTube ਤੋਂ ਜਿੰਨੇ ਵੀ ਭਰਾ ਇਸ ਟੂਰਨਾਮੈਂਟ ਦੇ ਲਈ ਪੁੱਜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ।
ਹੈਲੋ ਬਾਈ, ਸਾਊਂਡ ਸਿਸਟਮ ਇਹਦਾ ਆਵਾਜ਼ ਖੋਲ ਦਿਓ ਜੀ ਥੋੜੀ, ਧੰਨਵਾਦ ਆ। ਕਰਨ ਸਾਊਂਡ ਜੀ, ਆਵਾਜ਼ ਖੋਲ ਦਿਓ ਜੀ, ਬੜਾ ਧੰਨਵਾਦ ਹੋਵੇਗਾ ਤੁਹਾਡਾ। ਆਵਾਜ਼ ਜਿਹੜੀ ਜ਼ਰੂਰ ਖੋਲ ਦਿਓ, ਬਹੁਤ ਬਹੁਤ ਧੰਨਵਾਦ ਆ। ਹਾਂ, ਇਹ ਕਹਿੰਦੇ ਲੱਕੀ ਗੋਲਡ ਸਮਿਥ ਮੇਰੇ ਵੀਰੋ,
ਰੋਕ ਲਓ ਭਾਈ, ਬਹੁਤ ਅੱਗੇ ਨਾ ਲੈ ਕੇ ਜਾਇਓ। ਇਹ ਟਰੈਕਟਰ ਕਹਿੰਦੇ ਰੋਡੇ ਪਿੰਡ ਤੋਂ ਪੁੱਜਿਆ ਵੀਰੇ, ਰੋਡੇ ਲੰਡੇ। ਹਾਂਜੀ, ਰੋਡੇ ਲੰਡੇ ਪਿੰਡ ਕਹਿੰਦੇ ਬਾਘੇ ਪੁਰਾਣੇ ਦੇ ਇਲਾਕੇ ਦਾ ਪ੍ਰਸਿੱਧ ਪਿੰਡ ਬਣ ਜਾਂਦਾ, ਉੱਥੋਂ ਪੁੱਜਿਆ ਹੋਇਆ ਟਰੈਕਟਰ ਹੈ। ਇਹ ਟਰੈਕਟਰ ਨੇ ਤਿੰਨ ਸਿਲੰਡਰਾਂ ਦੇ ਵਿੱਚ ਮੇਰੇ ਮਿੱਤਰੋ ਜਿਹੜਾ ਪ੍ਰਦਰਸ਼ਨ ਕਰਨ ਦੇ ਲਈ ਜਾ ਰਿਹਾ। ਲੱਕੀ ਗੋਲਡ ਸਮਿਥ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਆ, ਪਰ ਇਸ ਟਰੈਕਟਰ ਨੂੰ ਕਹਿੰਦੇ ਕ੍ਰੋਕੋਡਾਈਲ ਕਹਿੰਦੇ ਆ, ਕ੍ਰੋਕੋਡਾਈਲ ਕਹਿੰਦੇ ਆ। ਬਸ ਤੁਹਾਡੇ ਸਾਹਮਣੇ ਮੈਚ ਸ਼ੁਰੂ ਹੋਣ ਜਾ ਰਿਹਾ। ਚਾਰ ਵਾਲਾ ਜੱਗਾ ਜੀ, ਇਹ ਤੋਂ ਬਾਅਦ ਰੈਡੀ ਰੱਖਿਓ ਟਰੈਕਟਰ।
ਚਾਰ ਵਾਲਾ ਪੁੱਜਿਆ ਹੋਇਆ ਜੀ ਨਾਟ ਗਿਆਰਾਂ ਸ੍ਰੀ ਚਮਕੌਰ ਸਾਹਿਬ ਸਿਕੰਦਰ, ਉਹ ਜਿਹੜਾ ਮੈਦਾਨ ਦੇ ਵਿੱਚ ਆ ਗਿਆ। ਸਾਊਂਡ ਵਾਲਾ ਵੀਰ ਆਵਾਜ਼ ਖੋਲ ਦੇ ਵੀਰੇ, ਧੰਨਵਾਦ ਹੋਊਗਾ ਤੇਰਾ। ਸਾਊਂਡ ਸਿਸਟਮ ਬਹੁਤ ਵੱਡਾ ਧੰਨਵਾਦ ਆ।
ਹਾਂਜੀ ਹਾਂਜੀ, ਉਧਰ ਮਿੱਠੇ ਵਾਲੀਆ ਜੱਗਾ ਜੁੜਿਆ ਹੋਇਆ, ਕਹਿੰਦੇ ਮਿੱਠੇ ਵਾਲੀਆ ਗੱਗਾ ਵੀ ਕਹਿੰਦੇ ਨੇ, ਅਸੀਂ ਜੱਗਾ ਕਹਿੰਦੇ ਆ। ਛੱਬੀ ਜਨਵਰੀ ਨੂੰ ਕਹਿੰਦੇ ਛੋਟੇ ਬੱਚਿਆਂ ਦੇ ਇਵੈਂਟ ਹੋਣਗੇ ਮਿੱਠੇਵਾਲ ਪਿੰਡ, ਕਹਿੰਦੇ ਮਲੇਰਕੋਟਲੇ ਜ਼ਿਲ੍ਹੇ ਦਾ, ਕਹਿੰਦੇ ਕੁਰੜ ਸਾਪੇ ਦੇ ਇਲਾਕੇ ਦਾ ਕਹਿੰਦੇ ਪ੍ਰਸਿੱਧ ਪਿੰਡ ਆ ਮੇਰੇ ਮਿੱਤਰੋ। ਕਹਿੰਦੇ ਗੱਗਾ ਜੁੜਿਆ ਹੋਇਆ ਮਿੱਠੇਵਾਲ ਪਿੰਡ ਵਾਲਾ। ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਆ। ਲੱਕੀ ਵੀਰਾ ਜੀ ਜਲਦੀ ਕਰੋ ਥੋੜਾ ਜਿਹਾ ਕੰਮ ਆਪਾਂ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਮੁੰਡਾ ਕਹਿੰਦੇ ਮੋਗੇ ਜ਼ਿਲ੍ਹੇ ਤੋਂ ਪੁੱਜਿਆ ਹੋਇਆ ਹੈ, ਇਹਦਾ ਰੋਡੇ ਪਿੰਡ ਹੈ। ਇੰਸਟਾ ਦੇ ਉੱਤੇ ਕਹਿੰਦੇ ਮੁੰਡਾ ਛਾਇਆ ਹੋਇਆ, ਰੀਲਾਂ ਦੇ ਉੱਤੇ ਹੈ। ਇਹ ਕਹਿੰਦੇ ਫੇਮਸ ਆ ਮੇਰੇ ਵੀਰੋ ਲੱਕੀ ਗੋਲਡ ਸਮਿਥ।
ਜਕਾਰੇ ਦੇ ਨਾਲ ਕਹਿੰਦੇ ਆ ਇਸ ਟਰੈਕਟਰ ਦੀ ਰਵਾਨਗੀ ਹੁੰਦੀ ਆ ਹਰ ਇੱਕ ਟੂਰਨਾਮੈਂਟ ਦੇ ਮੇਰੇ ਵੀਰੋ। ਕਹਿੰਦੇ ਬੜੀ ਦੂਰੋਂ ਚੱਲ ਕੇ ਪੁੱਜਿਆ ਟਰੈਕਟਰ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਜੌਂਡੀਅਰ ਟਰੈਕਟਰ ਮੇਰੇ ਵੀਰੋ ਕਹਿੰਦੇ ਬਾਹਰਲੀ ਤਕਨੀਕ ਦਾ ਟਰੈਕਟਰ ਆ, ਪਰ ਕਹਿੰਦੇ ਜੇ ਇੰਡੀਆ ਦੀ ਗੱਲ ਕਰੀਏ ਇਹ ਟਰੈਕਟਰ ਪੂਣੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤਿਆਰ ਕੀਤਾ ਜਾਂਦਾ। ਜੇ ਐਮਪੀ ਦੇ ਦਬਾਸ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉੱਥੇ ਕਹਿੰਦੇ ਵੱਡੀ ਗਿਣਤੀ ਦੇ ਵਿੱਚ ਤਿਆਰ ਕੀਤਾ ਜਾਂਦਾ। ਇੱਕ ਦੋ ਤਿੰਨ ਬੋਲਣਾ, ਤਿੰਨ ਤੇ ਕਲੱਚ ਛੱਡਣਾ, ਸਕਰੀਨ ਦੇ ਵਿੱਚ ਟਾਈਮ ਚੱਲਣਾ ਪਿਛਲੇ ਪਾਸੇ। ਇੱਕ ਦੋ ਤਿੰਨ। ਸਾਹਮਣੇ ਮੇਰੇ ਮਿੱਤਰੋ, ਓਏ ਬੱਲੇ ਬੱਲੇ ਬੱਲੇ,
ਆਓ ਸਾਵਾ ਸਾਵਾ ਸਾਵਾ, ਹੋ ਗਈ ਕਮਾਲ ਮੇਰੇ ਵੀਰੋ। ਇਹ ਆ ਕਹਿੰਦੇ ਰੋਡੇ ਪਿੰਡ ਵਾਲਾ ਆ ਲੱਖੀ ਮੇਰੇ ਵੀਰੋ ਗੋਲਡ ਸਮਿਥ ਕ੍ਰੋਕੋਡਾਈਲ ਦੇ ਨਾਲ ਜਾਣਿਆ ਜਾਂਦਾ। ਇਹਨੂੰ ਕਹਿੰਦੇ ਮਗਰਮੱਛ ਵੀ ਕਹਿ ਦਿੰਦੇ ਆ, ਮਗਰਮੱਛ ਵੀ ਕਹਿ ਦਿੰਦੇ ਆ। ਲਓ ਮੈਦਾਨ ਦੇ ਵਿੱਚ ਇਸ ਵੇਲੇ ਰੋਡੇ ਪਿੰਡ ਵਾਲਾ ਐਨ ਕਹਿੰਦੇ ਲੱਕੀ ਆਉਂਦਾ।
ਓਏ ਲੱਕੀ ਆਉਂਦਾ ਮੇਰੇ ਵੀਰੋ, ਲੱਕੀ ਆਉਂਦਾ। ਲੱਕੀ ਨੂੰ ਲੱਕੀ ਕਹਿੰਦੇ ਨੇ, ਐਨ ਕਹਿੰਦੇ ਲੱਕੀ ਲੱਕੀ ਕਿਸਮਤ ਬਣਾਉਣ ਦੇ ਲਈ ਫਿਰਦੇ ਹੁੰਦੀਆਂ ਨੇ ਗੱਲਾਂ ਵੱਖਰੀਆਂ, ਪਰ ਜੱਗੇ ਤੇਰੇ ਸਾਹਮਣੇ ਜਿਹੜਾ ਪਰਮਾਣੂ ਬੰਬ ਖੜਾ ਓਏ, ਇਹ ਟਰੈਕਟਰ ਵੀ ਕਹਿੰਦੇ ਗੱਲਾਂ ਵੱਖਰੀਆਂ ਨੇ। ਮਝੈਲ ਗਰੁੱਪ ਵਾਲੇ ਬੈਠੇ ਨੇ ਸਾਹਮਣੇ, ਪਰ ਦੂਜੇ ਬੰਨੇ ਉਹ ਦੇਖੋ ਨਜ਼ਾਰਾ ਰੰਗ ਬਰੰਗੀਆਂ ਦਸਤਾਨਾਂ ਦੇ ਵਿੱਚ, ਕਹਿੰਦੇ ਧਰਤੀ ਸੁਰ ਸਿੰਘ ਪਿੰਡ ਦੀ ਆ। ਉਹ ਮੇਲਾ ਟੌਪ ਲੈਵਲ ਦਾ ਚੱਲਦਾ ਓਏ ਜੱਗਿਆ।
ਆ ਮੇਲਾ ਟੌਪ ਦਾ ਬਣਦਾ ਜਾਂਦਾ। ਆਓ ਚਾ ਜਿਹਾ ਚੜਦਾ, ਚਾ ਜਿਹਾ ਚੜਦਾ, ਮੇਲਾ ਸੁਰ ਸਿੰਘ ਦੇ ਵਿੱਚ ਚੱਲਦਾ, ਚਾ ਜਿਹਾ ਚੜਦਾ, ਚਾ ਜਿਹਾ ਚੜਦਾ। ਆ ਆਉਂਦਾ ਕਹਿੰਦੇ ਲੱਕੀ ਮੇਰੇ ਵੀਰੋ, ਮੁੰਡਾ ਕਹਿੰਦੇ ਮੋਗੇ ਵਾਲਾ। ਆ ਵੇਖੋ ਸਾਹਮਣੇ ਕਿ ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟਕਪੂਰੇ ਨੂੰ ਪਰ ਪੈ ਗਏ ਰਾਹ ਜਲੰਧਰ ਦੇ।
ਉਹ ਜਦ ਪੈ ਗਏ ਰਾਹ ਜਲੰਧਰ ਦੇ, ਜਾਣਾ ਸੀ ਕੋਟਕਪੂਰੇ ਨੂੰ। ਕੂਲੈਂਟ ਵਾਲੀ ਕਹਿੰਦੇ ਉਹ ਕੂਲੈਂਟ ਵਾਲੀ ਪੀਪੀ ਦੇ ਵਿੱਚੋਂ ਐਨ ਟਰਾਲੇ ਨੇ ਕਹਿੰਦੇ ਉਹ ਧਾਰੀਆਂ ਮਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਖਿੱਚ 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 ਓਏ ਗੱਭਰੂਆ, ਖਿੱਚਣਾ ਪੈਣਾ। ਪਰ ਕਹਿੰਦੇ ਸਾਹਮਣੇ ਆਓ ਸਲੈਂਸਰ ਦੇ ਵਿੱਚੋਂ ਜੱਗਾ ਜੀ ਦੇਖੋ, ਕਹਿੰਦੇ ਨੋਟਾਂ ਦੇ ਬੱਦਲ ਕਿਵੇਂ ਉੱਡਦੇ ਜਾਂਦੇ ਨੇ। ਇਹ ਨੋਟਾਂ ਦੇ ਬੱਦਲ ਹੀ ਆਖ ਦਈਏ ਤਾਂ ਕਥਨੀ ਨਹੀਂ ਹੋਵੇਗੀ।
ਲਾਓ ਸਾਹਮਣੇ ਮੇਰੇ ਵੀਰੋ ਨੋਟਾਂ ਦੇ ਬੱਦਲ ਇਸ ਵੇਲੇ ਐਨ ਕਹਿੰਦੇ ਆਹ ਬਣਾਤੀ ਰੇਲ ਮੇਰੇ ਵੀਰੋ। ਦੂਜੇ ਗੇੜੇ ਦੇ ਵਿੱਚ ਐਨ ਕਹਿੰਦੇ ਗੱਲ ਟਿਕਾਣੇ ਲਾਊਗਾ, ਗੱਲ ਟਿਕਾਣੇ ਲਾਊਗਾ ਮੇਰੇ ਮਿੱਤਰੋ। ਆਓ ਆਉਂਦਾ
ਆਓ ਗੱਲਾਂ ਟਿਕਾਣੇ ਲੱਗ ਗਈਆਂ।
ਉਹ ਸੁਰ ਸਿੰਘ ਵਾਲਿਓ, ਆਉਂਦਾ ਨਜ਼ਾਰਾ। ਤੇ ਬੇਨਤੀ, ਟਰੈਕ ਦੇ ਵਿੱਚ ਕੋਈ ਨਾ ਆਵੇ। ਆ ਚੱਲਦੇ ਟਰੈਕ ਦੇ ਵਿੱਚ ਕੋਈ ਨਾ ਆਵੇ, ਟਰੈਕ ਵੀ ਸਾਗ ਵਾਂਗੂ ਘੁਲਿਆ ਪਿਆ ਹੈ।
ਆਓ ਸਾਹਮਣੇ ਲੱਕੀ ਆ ਰਿਹਾ ਏ, ਬੱਲੇ ਬੱਲੇ ਅੱਪਾ। ਆਓ ਸਾਹਮਣੇ ਕਹਿੰਦੇ ਇਹਦਾ ਸਮਾਂ ਨੋਟ ਕਰੋ ਜੱਗਾ ਜੀ, ਤਿੰਨ ਤੋਂ ਨਰਮ ਰਹਿ ਗਿਆ ਟਰੈਕਟਰ ਦਾ। ਕਹਿੰਦੇ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ, ਲੱਕੀ ਬਾਈ ਇੱਥੇ ਹੀ ਕੱਢ ਲਿਆ ਕਰੋ, ਇੰਨਾ ਗਰਾਊਂਡ ਖਰਾਬ ਹੋ ਜਾਣਾ ਯਾਰ।
ਹੁਣ ਅਗਲਾ ਮੁਕਾਬਲਾ ਜਿਹੜਾ ਹੈ ਉਹ ਵੀ ਬੋਲਦੀ ਹੈ ਜੀ।
ਇਹਦਾ ਟਾਈਮ ਆ ਜੀ ਦੋ ਮਿੰਟ ਚੌਦਾਂ ਸੈਕਿੰਡ ਇੱਕੀ ਮਾਈਕਰੋਂ ਦਾ ਸਮਾਂ ਲੱਗਿਆ ਮੇਰੇ ਵੀਰੋ।
ਅਗਲਾ ਮੁਕਾਬਲਾ ਆਈਏ।
ਰਿਸਪੈਕਟ ਫਾਰਮਰ ਟੀਵੀ ਵਾਲੇ ਸਾਡੇ ਵੀਰ ਪੁੱਜੇ ਆ ਤੇ ਨਾਲ ਹੀ ਮਾਨ ਟਰੈਕਟਰ ਵਰਕ ਸਾਹਿਬ ਕੋਟ ਭਾਈ ਵਾਲੇ ਸਾਡੇ ਵੀਰ, ਉਹ ਵੀ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ, ਧੰਨਵਾਦ ਕਰਦੇ ਆ।
ਮਾਨ ਲੈ ਵੀ ਝਾਮਕਾ ਸਾਹਿਬ, ਜਿਹੜੀ ਸਾਊਂਡ ਹੈ ਥੋੜਾ ਜੋ ਸ਼ਾਰਪ ਆ ਰਹੀ ਹੈ ਨਾ, ਉਹ ਕਲੀਅਰ ਕਰ ਦਈਏ।
ਇਹਨੂੰ ਸੈੱਟ ਕਰ ਲੈ ਭਰਾਵਾ।
ਆਈਏ ਚੀਮਾ ਬਾਉਂਸਰ, ਸਾਡੇ ਚੀਮਾ ਬਾਉਂਸਰ ਤੇ ਨਾਲ ਮੱਲੀ ਬਾਉਂਸਰ, ਵੱਡੀ ਜ਼ਿੰਮੇਵਾਰੀ ਹੈ। ਤੇ ਸਾਡੀ ਬੇਨਤੀ ਹੈ ਪ੍ਰਬੰਧਕ ਸਾਹਿਬਾਨਾਂ ਤੋਂ, ਜਿਹੜੇ ਬਾਕੀ ਸਾਡੇ ਵਾਧੂ ਵੀਰ ਨੂੰ ਕਿਰਪਾ ਕਰਕੇ ਬੈਠ ਜਾਈਏ ਆਪਾਂ।
Hello
ਤੁਹਾਡੇ ਬੈਠਣ ਦੇ ਲਈ ਵਿਸ਼ਾਲ ਜੋ ਕੁਰਸੀਆਂ ਲਾਈਆਂ ਗਈਆਂ, ਆਪਾਂ ਉੱਥੇ ਬੈਠ ਕਰਕੇ ਆਪਾਂ ਆਨੰਦ ਮਾਣਨਾ ਹੈ। ਤੁਸੀਂ ਸਤਿਕਾਰਯੋਗ ਹੋ। ਜਿਹੜੇ ਵੀਰਾਂ ਦੀ ਕੋਈ ਡਿਊਟੀ ਨਹੀਂ, ਉਹ ਕਿਰਪਾ ਕਰਕੇ ਬੈਠ ਜਾਣ।
hello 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 ਹੈਲੋ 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 ਹੈਲੋ. ਅਗਲੇ ਮੈਚ ਵਾਲਾ ਟਰੈਕਟਰ ਵੀਰੇ ਜਲਦੀ ਲੈ ਕੇ ਆਓ ਜੀ।
ਆਪਾਂ ਤਾਂ ਫ੍ਰੀ ਕਹਿ ਸਕਦੇ ਆ, ਵਾਧੂ ਨਹੀਂ, ਫ੍ਰੀ। ਜਿਹੜੇ ਵੀਰ ਨੇ ਕਿਰਪਾ ਕਰਕੇ ਬੈਠ ਜਾਣ।
ਕੀ ਲਾਈਟ ਲੂਟ ਘੱਟ ਆ, ਕੀ ਚੱਕਰ ਆ? ਘੱਟ ਆ ਕੁਛ? ਫਿਰ ਇਹਨੂੰ ਸੈੱਟ ਕਰ ਲੈ ਭਰਾਵਾ। ਅੱਜ ਤਾਂ ਪਹਿਲਾ ਮੈਚ ਹੀ ਬੋਲਿਆ, ਤੁਹਾਡੇ ਨਾਲ ਹੀ ਅਸੀਂ ਆ ਵੀਰੇ।